ਬੋਲੇ ਸੋ ਨਿਹਾਲ। ਇਹਨਾਂ ਦੇ ਨਾਲ ਹੀ ਤੀਸਰੇ ਨੰਬਰ ਤੇ ਜਿਹੜੀ ਬੱਚੀ ਆਈ ਹੈ, ਉਸ ਬੱਚੀ ਦਾ ਨਾਮ ਹੈ, ਮਾਨਸਾ ਜ਼ਿਲ੍ਹੇ ਤੋਂ ਆਓ, ਆਪਣੇ ਜ਼ਿਲ੍ਹੇ ਤੋਂ। ਮਾਨਸਾ ਜ਼ਿਲ੍ਹੇ ਦਾ ਉਹ ਪਿੰਡ ਹੈ ਜਿੱਥੇ ਜਾ ਕੇ ਮਾਨਸਾ ਜ਼ਿਲ੍ਹਾ ਖਤਮ ਹੋ ਜਾਂਦਾ ਹੈ। ਇਹ ਪਿੰਡ ਹੈ ਜੀ ਕਿਸ਼ਨਗੜ੍ਹ। ਇੱਥੋਂ ਦੀ ਬੱਚੀ ਪਿੰਕਪ੍ਰੀਤ ਕੌਰ, ਮੱਖਣ ਸਿੰਘ ਦੀ ਬੇਟੀ, ਜਿਨ੍ਹਾਂ ਦੀ ਉਮਰ 16 ਸਾਲ ਹੈ। ਜੇ ਗੈਰ ਹਾਜ਼ਰ ਹੈ, ਚਲੋ ਹਾਜ਼ਰ ਹੈ ਪੁੱਤ। ਪਿੰਕਪ੍ਰੀਤ ਕੌਰ, ਮੱਖਣ ਸਿੰਘ ਦੀ ਬੇਟੀ, 16 ਸਾਲ ਉਮਰ, ਕਿਸ਼ਨਗੜ੍ਹ। ਕਿਸ਼ਨਗੜ੍ਹ ਤੋਂ ਅਗਲਾ ਪਿੰਡ ਕੋਈ ਨਹੀਂ ਮਾਨਸਾ ਦਾ, ਲਾਸਟ ਪਿੰਡ ਹੈ ਕਿਸ਼ਨਗੜ੍ਹ, ਜਿਹਨੂੰ ਸੌਦਾ ਸਿੰਘ ਵਾਲਾ, ਸੌਂਦਾ ਸਿੰਘ ਵਾਲਾ ਵੀ ਕਹਿ ਦਿੰਦੇ ਆ। ਇਹ ਬੱਚੀ ਹੈ ਜੀ, ਇਹ ਤੀਸਰੇ ਨੰਬਰ ਤੇ ਆਈ ਹੈ। ਤੀਸਰਾ ਇਨਾਮ ਜਿਹੜਾ ਉਹ ਲੈ ਕੇ ਆਓ ਜੀ। ਇਹ ਨਹੀਂ।
ਤੀਸਰਾ ਨਾਮ LED ਸੀਗਾ। ਸਾਈਕਲ ਤੀਸਰਾ ਨਾਮ ਸੀ।
ਤੀਸਰਾ, ਹਾਂ, ਸਾਈਕਲ ਸੀਗਾ।
ਸਾਈਕਲ ਸੀਗਾ।
ਬੋਲੇ ਸੋ ਨਿਹਾਲ। ਬੋਲਾਂ। ਇਸ ਤੋਂ ਬਾਅਦ ਦੋ ਇਨਾਮ ਰਹਿ ਗਏ ਜੀ। ਜਿਹੜੇ ਦੂਸਰਾ ਨੰਬਰ ਜਿਹੜਾ ਹੈਗਾ ਹੈ, ਉਹ ਹੈ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਬੱਚੀ, 17 ਸਾਲ ਉਮਰ ਹੈ, ਬਖਸ਼ੀ ਵਾਲੇ ਪਿੰਡ ਤੋਂ ਨਮਨਪ੍ਰੀਤ ਕੌਰ, ਬਹਾਦਰ ਸਿੰਘ ਦੀ ਬੇਟੀ ਹੈ ਜੀ। ਜੈਕਾਰਾ ਛੱਡ ਦਿਓ, ਦੂਸਰੇ ਨੰਬਰ ਤੇ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਬੱਚੀ ਆਈ ਹੈ। ਬੋਲੇ ਸੋ ਨਿਹਾਲ। ਦੂਸਰਾ ਇਨਾਮ LED ਰੱਖਿਆ ਹੋਇਆ। ਇਹ ਬੱਚੀ ਦੀ ਦੂਸਰੇ ਨੰਬਰ ਤੇ ਆਣ ਕੇ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ। ਬੇਨਤੀ ਹੈ, ਹਰ ਇੱਕ ਪਿੰਡ ਦੇ ਵਿੱਚ ਮਾਣ ਆਦਰ ਹੋਇਆ ਜਿੱਥੋਂ ਇਹ ਬੱਚੇ ਆਏ ਨੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪਹਿਲੇ ਨੰਬਰ ਤੇ ਕੋਈ ਨਹੀਂ ਆਇਆ। ਵਾਹਿਗੁਰੂ। ਚਲੋ ਪਹਿਲੇ ਨੰਬਰ ਵਾਲਾ ਰੱਖ ਲੈਂਦੇ ਆ, ਕਿਉਂਕਿ ਆਪਾਂ ਨੂੰ ਉੱਥੇ ਜਾਣਾ ਪੈਣਾ ਪਹਿਲੇ ਨੰਬਰ ਵਾਲੇ ਦਾ ਨਾਮ ਬੋਲਣ ਵਾਸਤੇ। ਦੂਸਰੇ ਜਿਹੜਾ ਛੋਟੇ ਬੱਚਿਆਂ ਦਾ ਗਰੁੱਪ ਹੈ, ਉਹਦੇ ਵਿੱਚੋਂ ਚੌਥੇ ਨੰਬਰ ਤੇ ਬੱਚੀ ਜਸ਼ਨਪ੍ਰੀਤ ਕੌਰ, ਸੁਖਚੈਨ ਸਿੰਘ ਦੀ ਬੇਟੀ ਹੈ, 13 ਸਾਲ ਉਮਰ ਹੈ, ਬਠਿੰਡੇ ਜ਼ਿਲ੍ਹੇ ਤੋਂ ਗਿੱਲ ਕਲਾਂ ਪਿੰਡ ਹੈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਾਂਜੀ, ਤੀਸਰੇ ਨੰਬਰ ਤੇ ਬੱਚੀ ਭੈਣੀ ਬਾਘਾ, ਇਹ ਵੀ ਡਿਸਟ੍ਰਿਕਟ ਮਾਨਸਾ ਤੋਂ ਹੈ, ਸੁਖਮਨਦੀਪ ਕੌਰ, ਬਲਜਿੰਦਰ ਸਿੰਘ ਦੀ ਬੇਟੀ, 12 ਸਾਲ ਉਮਰ ਹੈ।
ਬੱਚਿਆਂ ਨੇ ਕਿਹਾ ਵੀ ਆਪਾਂ ਨੂੰ ਕਿਹੜਾ ਕੁਛ ਆਉਣਾ ਹੈ, ਇਹ ਤਾਂ ਹੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਾਂਜੀ, ਇਸ ਤੋਂ ਇਲਾਵਾ ਛੋਟੇ ਬੱਚਿਆਂ ਦੇ ਵਿੱਚੋਂ 7 ਤੋਂ 14 ਸਾਲ ਜਿਹੜਾ ਗਰੁੱਪ ਹੈ, ਤੇ ਆ ਜਾਓ ਜਸਪ੍ਰੀਤ ਕੌਰ, ਹਰਪ੍ਰੀਤ ਸਿੰਘ ਦੀ ਬੇਟੀ, ਕਰਮਗੜ੍ਹ ਤੋਂ। ਕਰਮਗੜ੍ਹ ਤੋਂ ਕੋਈ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਇਆ ਦਲਜੀਤ ਸਿੰਘ ਜੀ ਪ੍ਰਧਾਨ ਜਾਂ ਇਹਨਾਂ ਦੇ ਮਾਤਾ ਪਿਤਾ, ਉਹ ਆ ਜਾਣ ਕਿਰਪਾ ਕਰਕੇ। ਇਸ ਬੱਚੀ ਨੇ ਜਦੋਂ ਅਸੀਂ ਪਿੰਡ 'ਚ ਗਏ ਆ, ਉੱਥੇ ਵੀ ਬਹੁਤ ਵਧੀਆ, ਪਿਛਲਾ ਪੇਪਰ ਚੈੱਕ ਕੀਤਾ ਸੀ, ਉੱਥੇ ਵੀ ਬਹੁਤ ਵਧੀਆ ਮੱਲ ਮਾਰੀ ਹੋਈ ਹੈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਪਹਿਲੇ ਨੰਬਰ ਵਾਲੇ ਬੱਚਿਆਂ ਨੂੰ ਅਸੀਂ ਉੱਥੇ ਬੁਲਾਉਂਦੇ ਆ ਕਿਉਂਕਿ ਮੋਟਰਸਾਈਕਲ ਉੱਥੇ ਹੀ ਖੜੇ ਆ। ਹਾਂਜੀ ਸੰਗਤ ਜੀ, ਪਹਿਲੇ ਨੰਬਰ ਤੇ ਸਭ ਤੋਂ ਔਖਾ ਕੰਮ ਕੀ ਹੁੰਦਾ ਜੀ? ਇਹ ਦੱਸਣਾ ਵੀ 30,000 ਬੱਚੇ ਚ ਪਹਿਲੇ ਨੰਬਰ ਤੇ ਆਇਆ। ਇਹ ਕੰਮ ਕਰਨਾ ਵੀ ਔਖਾ, ਕੱਢਣਾ ਵੀ ਬੱਚਿਆਂ ਨੂੰ ਬਹੁਤ ਔਖਾ ਹੈ, ਕਿਉਂਕਿ ਬਹੁਤ ਸਾਰੇ ਬੱਚਿਆਂ ਨਾਲ ਅਸੀਂ ਪੇਪਰ ਲਏ ਹੁੰਦੇ ਆ, ਬੱਚਿਆਂ ਨੇ ਸਭ ਨੇ ਪੜ੍ਹਿਆ ਹੁੰਦਾ ਹੈ। ਸਾਡੇ ਦਿਲ 'ਚ ਪਹਿਲਾਂ ਆਹ ਜਿਹੜੇ ਗਿਫਟ ਪਏ ਆ, ਇੰਨੇ ਗਿਫਟ ਨਹੀਂ ਸੀ, ਪਰ ਜਦੋਂ ਇਹ ਪਤਾ ਲੱਗਿਆ ਵੀ ਬਾਕੀ ਬੱਚਿਆਂ ਨੇ ਵੀ ਮਿਹਨਤ ਵਾਲੀ ਕੋਈ ਘਾਟ ਨਹੀਂ ਛੱਡੀ, ਫਿਰ ਆ ਵੱਡੇ ਵੱਡੇ ਜਿਹੜੇ ਗਿਫਟ ਨੇ ਇਹ ਵੀ ਅਸੀਂ ਨਾਲ ਦੀ ਨਾਲ ਤਿਆਰ ਕਰਵਾਏ। ਪਰ ਅਸੀਂ ਬੱਚਿਆਂ ਦਾ ਮਾਣ ਜਿਹੜਾ ਉਹ ਉਦੋਂ ਵਧੇ, ਕਿਉਂਕਿ ਪਹਿਲੇ, ਦੂਜੇ, ਤੀਜੇ ਨੰਬਰ ਤੇ ਤਾਂ ਕਿਸੇ ਨੇ ਤਾਂ ਆਉਣਾ ਹੀ ਹੁੰਦਾ, ਪਰ ਜਿਹੜੇ ਬਾਕੀ ਬੱਚੇ ਮਿਹਨਤ ਤਾਂ ਉਹਨਾਂ ਨੇ ਵੀ ਕੀਤੀ ਹੈ, ਇਸ ਕਰਕੇ ਉਹਨਾਂ ਵਾਸਤੇ ਵੀ ਆ ਸਾਰੇ ਗਿਫਟ ਜਿਹੜੇ ਰੱਖੇ ਹੋਏ ਨੇ। ਕਰੀਬਨ 125 ਬੱਚੇ ਦਾ ਨਾਮ, ਵਾਹਿਗੁਰੂ, ਜਿਨ੍ਹਾਂ ਦੇ ਨਾਮ 125 ਬੱਚਾ ਹੈ, ਜਿਨ੍ਹਾਂ ਨੇ ਬਹੁਤ ਵਧੀਆ ਮਿਹਨਤ ਕੀਤੀ ਹੈ। ਬਾਕੀ ਵੀ ਬੱਚਿਆਂ ਵਾਸਤੇ ਮੈਡਲ ਹੋਰ ਸਾਰਾ ਕੁਝ ਹੈ, ਭਾਵੇਂ ਅੱਜ 4000 ਬੱਚਾ ਆ ਜਾਂਦਾ। ਤੇ ਬੇਨਤੀ ਹੈ ਜੀ, ਵੱਡੇ ਗਰੁੱਪ ਦੇ ਵਿੱਚੋਂ ਜਿਹੜੀ ਬੱਚੀ ਹੈ, ਉਹਨਾਂ ਦਾ ਨਾਮ ਮੈਂ ਜਸਪ੍ਰੀਤ ਕੌਰ, ਨਾਮ ਸਿੰਘ 15 ਮਾਨਸਾ।
ਜਸਪ੍ਰੀਤ ਕੌਰ, ਪਿਤਾ ਦਾ ਨਾਮ ਹਰਨਾਮ ਸਿੰਘ, ਫਫੜੇ ਭਾਈ ਕੇ, ਜ਼ਿਲ੍ਹਾ ਮਾਨਸਾ। ਇਹ ਲੜਕੀ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਂ ਤਾਂ ਲੀਡ
ਆਪ ਜੀ ਸਾਹਮਣੇ ਖਿਲਾ ਸਕਦੇ ਉੱਪਰ ਹੋ ਬੋਝ ਕੋ ਆਜੋ। ਬੇਨਤੀ ਹੈ ਜੀ, ਇਹਨਾਂ ਦੇ ਪਿਤਾ ਜੀ ਸਰਦਾਰ ਹਰਨਾਮ ਸਿੰਘ ਜੀ, ਉਹ ਵੀ ਆ ਜਾਣ। ਖਾਲਸਾ ਵਾਹਿਗੁਰੂ। ਬੋਲੇ ਸੋ ਨਿਹਾਲ।
ਇਹ ਬੱਚੀ ਫਾਫੜੇ ਭਾਈ ਕਿਆਂ ਤੋਂ ਹੈ ਜੀ। 2018 ਵਿੱਚ ਇਸ ਬੱਚੀ ਨੇ ਭਾਗ ਲਿਆ ਸੀ, ਕਿਉਂਕਿ ਜਿਹੜੇ ਬੱਚੇ ਪਹਿਲੇ ਨੰਬਰ ਤੇ ਆਏ ਸੀ ਉਹਨਾਂ ਦਾ ਉੱਪਰ ਤੱਕ ਜਦੋਂ ਤੋਂ ਲੱਗੇ ਨੇ ਸਾਰਾ ਪੜਚੋਲ ਕੀਤੀ। ਬਹੁਤ ਬਹੁਤ ਧੰਨਵਾਦ। ਇੱਥੇ ਬੈਠ ਜਾਓ। ਤੇ ਇਹਨਾਂ ਤੋਂ ਬਾਅਦ ਜਿਹੜੇ ਛੋਟੇ ਬੱਚਿਆਂ ਵਿੱਚੋਂ ਵੀ ਮੈਂ ਓਬਰਾਏ ਸਾਹਿਬ ਨੂੰ ਬੇਨਤੀ ਕਰੂੰਗਾ ਵੀ ਬੋਲਣ, ਉਹਨਾਂ ਦਾ ਨਾਮ। ਸੁਖਮਿੰਦਰ ਸਿੰਘ, 14 ਸਾਲ, ਧੂੜਕੋਟ ਰਣਸੀਰ।
ਜਸਨਪ੍ਰੀਤ ਕੌਰ, ਪਿਤਾ ਦਾ ਨਾਮ ਸੁਖਵਿੰਦਰ ਸਿੰਘ, ਬੇਟੀ ਦੀ ਉਮਰ 14 ਸਾਲ, ਧੂੜਕੋਟ ਰਣਸੀਰ, ਡਿਸਟ੍ਰਿਕਟ ਮੋਗਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਿਨ੍ਹਾਂ ਬੱਚਿਆਂ ਨੂੰ ਪਹਿਲਾ, ਦੂਜਾ, ਤੀਜਾ ਨਾਮ ਮਿਲਿਆ, ਚਾਰੇ ਬੱਚੇ ਆ ਜਾਣ। ਇਹ ਮਾਤਾ ਨੇ ਜੀ ਇਹਨਾਂ ਦੀ, ਇਹ ਟੀਚਰ ਜੀ ਨੇ। ਬੋਲੇ ਸੋ ਨਿਹਾਲ।
ਅਕਾਲ।
ਬਹੁਤ ਬਹੁਤ ਧੰਨਵਾਦ ਹੈ ਜੀ। ਇਹ 8 ਬੱਚੇ ਸਨ ਜਿਨ੍ਹਾਂ ਨੇ ਬਹੁਤ ਜ਼ਿਆਦਾ, ਤੇ ਨਾਲ ਬੇਨਤੀ ਹੈ ਜੀ ਸਾਈਕਲ ਵਾਲੇ ਬੱਚੇ ਆ ਜਾਣ ਇੱਥੇ, ਸਾਈਕਲ ਕੋਲ ਜਿਹੜੀ ਆਪਣੀ ਫੋਟੋ ਹੈ ਉਹ ਕਰਵਾ ਲੈਣ ਓਬਰਾਏ ਸਾਹਿਬ ਨਾਲ। ਉਧਰ ਨੂੰ ਕਰੋ। ਕੱਲੇ ਕੱਲੇ ਜਣ ਕਰਾ ਲਓ ਤਾਂ। ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਤੇ ਅਖੀਰ ਤੇ ਓਬਰਾਏ ਸਾਹਿਬ ਨੇ ਜਾਣਾ ਹੈ, ਕਿਉਂਕਿ ਅੱਗੇ ਵੀ ਕਾਫੀ ਇਹਨਾਂ ਦੇ ਰੁਝੇਵੇਂ ਨੇ। ਬੋਲੇ ਸੋ ਨਿਹਾਲ। ਸੱਚ ਜਾਣਿਓ, ਜਿਹੋ ਜਿਹਾ 101 ਲੜਕੀ ਦਾ ਵਿਆਹ ਧਰ ਲਿਆ, ਜਿਹੋ ਜਿਹਾ ਕਾਰਜ ਕਰ ਲਿਆ। ਸਾਨੂੰ ਪਤਾ ਹੈ, ਇੱਕ ਤਾਂ ਏਜ ਦੇ, ਉਮਰ ਦੇ ਤਜਰਬੇ ਘੱਟ, ਤੇ ਦੂਜਾ ਚਾਰੇ ਪਾਸਿਓਂ ਸ਼ਸਤਰ ਲਈ ਖੜੇ ਸੀ ਚਾਰੇ ਪਾਸਿਓਂ। ਪਰ ਮੇਰੇ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਇੱਕੋ ਹੀ ਅਰਦਾਸ ਕਰਦੇ ਸੀ, ਦਾਤਾ ਜੀ, ਜੇ ਤਾਂ ਬਾਬਾ ਭੋਲਾ ਸਿੰਘ ਨੇ ਬਹੁਤ ਬਾਣੀ ਪੜ੍ਹਦੇ ਨੇ, ਮੈਂ ਚਲੋ ਕਹਿਣਾ ਨਹੀਂ ਸੀ ਚਾਹੁੰਦਾ ਮੋਹਰ ਸਿੰਘ ਵਾਲੇ ਤੋਂ, ਉਹਨਾਂ ਨੇ ਇੱਕੋ ਹੀ ਗੱਲ ਕਹੀ ਸੀ, ਜੇ ਤਾਂ ਹਰਜਿੰਦਰ ਸਿੰਘ ਕਰਦੇ ਹੋ ਦਿਲੋਂ, ਫਿਰ ਤਾਂ ਤੁਹਾਡਾ ਬਾਲ ਨਹੀਂ ਕੋਈ ਵਿੰਗਾ ਕਰ ਸਕਦਾ ਤੇ ਇਸ ਪ੍ਰੋਗਰਾਮ ਵਿੱਚ ਘਾਟਾ ਕੋਈ ਨਹੀਂ ਪੈਂਦਾ, ਕੋਈ ਦਿੱਕਤ ਨਹੀਂ। ਪਰ ਜੇ ਬੇਈਮਾਨੀ ਹੈ ਫਿਰ ਕਿਸੇ ਦਾ ਪੂਰਾ ਪਟਿਆ ਹੀ ਨਹੀਂ ਕਦੇ, ਸਮਝ ਗਏ? ਪਰ ਸਾਡੇ ਦਿਲ ਨੂੰ ਪਤਾ ਜਾਂ ਸਾਡੀ ਭਾਵਨਾ ਕੀ ਹੈ, ਇਹ ਅਸੀਂ ਜਾਣਦੇ ਹਾਂ। ਗੁਰੂ ਨਾਨਕ ਸਾਹਿਬ ਨੇ ਇੰਨੀ ਕਿਰਪਾ ਕਰਤੀ ਵੀ ਵਾਕਈ ਕੋਈ ਘਾਟ ਨਹੀਂ ਰਹੀ। ਮੌਕੇ ਤੇ ਆ ਕੇ ਸਾਨੂੰ 1.5 ਲੱਖ ਰੁਪਏ ਦਾ ਲੰਗਰ, ਤੁਹਾਨੂੰ ਪਤਾ ਹੀ ਹੈ ਕਿਹੜੇ ਢੰਗ ਨਾਲ ਕਿੱਥੋਂ ਕਿੱਥੋਂ ਕਿਵੇਂ ਕਿਵੇਂ ਕੀਤਾ। ਤੇ ਅਖੀਰ ਤੇ ਮੈਂ ਉਹਨਾਂ ਬੱਚਿਆਂ ਦੇ ਨਾਮ ਬੋਲੂੰਗਾ ਜਿਨ੍ਹਾਂ ਬੱਚਿਆਂ ਨੇ ਪੰਜਵੇਂ, ਛੇਵੇਂ, ਸੱਤਵੇਂ ਤੇ ਅੱਠਵੇਂ ਨੰਬਰ ਤੇ ਆਏ ਨੇ। ਜਿਹੜੇ ਬੱਚੇ ਉਹਨਾਂ ਲਈ ਵੱਡੇ ਗਿਫਟ ਨੇ, ਉਹ ਆ ਜਾਣ।
ਤੇ ਨਾਲ ਬੇਨਤੀ ਹੈ, ਕਿਉਂਕਿ ਤੁਹਾਨੂੰ ਪਤਾ ਜਿੱਡਾ ਪ੍ਰੋਗਰਾਮ ਹੁੰਦਾ ਹੈ, ਜਿੱਡਾ ਸਿਰ ਓਡਾ ਹੀ ਦਰਦ, ਜਿੱਡਾ ਪ੍ਰੋਗਰਾਮ ਓਡੇ ਹੀ ਗਲਤੀਆਂ ਵੱਡੀਆਂ ਹੁੰਦੀਆਂ ਨੇ, ਤੇ ਬਹੁਤ ਸਾਰੇ ਗੁਰਮੁਖ ਪਿਆਰੇ ਰਹਿ ਜਾਂਦੇ ਨੇ ਸਨਮਾਨ ਕਨੀਓ। ਉਹਨਾਂ ਨੇ ਗੁੱਸਾ ਨਹੀਂ ਕਰਨਾ ਕਿਉਂਕਿ ਤੁਹਾਡਾ ਆਪਣਾ ਪ੍ਰੋਗਰਾਮ ਹੈ। ਹਾਂਜੀ, ਜਿਹੜੇ ਬੱਚੀ ਪੰਜਵੇਂ ਨੰਬਰ ਤੇ ਆਈ ਹੈ ਉਹ ਬੱਚੀ ਆ ਜਾਇਓ, ਸਨਮਾਨ ਲੈ ਲਓ ਆਪਣਾ। ਪੰਜਵੇਂ ਨੰਬਰ ਤੇ ਬੱਚੀ ਜਿਹੜੀ ਆਈ ਹੈ ਵੱਡੇ ਗਰੁੱਪ ਦੇ ਵਿੱਚੋਂ, ਉਹ ਬੱਚੀ ਹੈ ਰਮਨਦੀਪ ਕੌਰ, 16 ਸਾਲ। ਜੇ ਉੱਪਰਲੇ ਚਾਰਾਂ ਚੋਂ ਕੋਈ ਵੀ ਗੈਰ ਹਾਜ਼ਰ ਹੁੰਦਾ ਤਾਂ ਰਮਨਦੀਪ ਕੌਰ ਬੱਚੀ ਨੂੰ ਮਿਲਣਾ ਸੀ ਚੌਥਾ ਇਨਾਮ। ਇਸ ਕਰਕੇ ਚਲੋ ਸਾਰੇ ਬੱਚੇ ਉੱਪਰਲੇ ਸਾਰੇ ਹਾਜ਼ਰ ਸੀ ਤੇ ਰਮਨਦੀਪ ਕੌਰ ਬੱਚੀ ਅਸੀਂ ਪੰਜਵੇਂ ਨੰਬਰ ਤੇ ਰੱਖੀ ਹੋਈ ਸੀ ਵੀ ਜੇ ਉੱਪਰਲਿਆਂ ਬੱਚਿਆਂ ਚੋਂ ਕੋਈ ਵੀ ਬੱਚਾ ਗੈਰ ਹਾਜ਼ਰ ਹੁੰਦਾ ਤਾਂ ਇਨਾਮ ਉਹਨਾਂ ਨੂੰ ਦਿੱਤਾ ਜਾਊ। ਰਮਨਦੀਪ ਕੌਰ ਪਟਾਲ ਕਲਾਂ ਤੋਂ ਹੈ ਬੱਚੀ, ਜੇ ਹਾਜ਼ਰ ਹੈ ਤਾਂ ਆ ਜਾਓ।
ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਤੇ ਇਹਨਾਂ ਤੋਂ ਬਾਅਦ ਛੋਟੇ ਗਰੁੱਪ ਦੇ ਵਿੱਚੋਂ ਜਿਹੜੀ ਬੱਚੀ ਅਸੀਂ ਪੰਜਵੇਂ ਨੰਬਰ ਤੇ ਰੱਖੀ ਸੀ ਵੀ ਜੇ ਉੱਪਰਲੇ ਬੱਚਿਆਂ ਚੋਂ ਨਹੀਂ, ਛੋਟਿਆਂ ਚੋਂ ਕੋਈ ਆਉਂਦਾ ਤਾਂ ਇਹ ਪੰਜਵੇਂ ਨੰਬਰ ਵਾਲੀ ਬੱਚੀ ਨੇ ਆਉਣਾ ਸੀ, ਜਿਨ੍ਹਾਂ ਦਾ ਨਾਮ ਸਿਮਰਨਜੀਤ ਕੌਰ, ਪਰਮਜੀਤ ਸਿੰਘ ਦੀ ਬੇਟੀ ਹੈ, 13 ਸਾਲ ਉਮਰ, ਪੇਦਨੀ ਕਲਾਂ ਸੰਗਰੂਰ ਤੋਂ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬਾਬਾ ਜੀ ਆ ਜਾਓ, ਨੀਚੇ ਆ ਜਾਓ। ਤੇ ਜਿਹੜੇ ਬੱਚੇ ਇਹਨਾਂ ਤੋਂ ਬਾਅਦ 6, 7, 8, 9 ਨੰਬਰ, 10 ਨੰਬਰ ਤੱਕ ਆਏ ਨੇ, ਉਹ ਬੱਚੇ ਆ ਜਾਣ, ਵੱਡੇ ਇਹਨਾਂ ਵਾਸਤੇ ਗਿਫਟ ਨੇ। ਹਰਮਨਜੋਤ ਸਿੰਘ ਆ ਜਾਓ, ਹਰਮਨਜੋਤ ਕੌਰ ਗੁਰਪ੍ਰੀਤ ਸਿੰਘ ਦੀ ਬੇਟੀ ਭਾਗੀ ਕਿਆਂ ਤੋਂ।
ਅੱਗੇ ਜੀ ਰੁਪਿੰਦਰ ਕੌਰ, ਹਰਵੰਸ ਸਿੰਘ, ਪਿੰਡ ਵਰਮੀ, ਜ਼ਿਲ੍ਹਾ ਲੁਧਿਆਣਾ। ਰੁਪਿੰਦਰ ਕੌਰ, ਆਜੋ ਬਾਬਾ ਜੀ, ਨਾਲ ਹੀ ਆਜੋ।
ਬੇਨਤੀ ਹੈ ਬੱਚੀ ਹਰਜੋਤ ਕੌਰ, ਸੁਪੁੱਤਰੀ ਸਰਦਾਰ ਕਿਰਨਪਾਲ ਸਿੰਘ, ਉਮਰ 16 ਸਾਲ, ਛਾਹੜ ਸੰਗਰੂਰ ਤੋਂ। ਬੇਨਤੀ ਹੈ ਬੱਚੀ ਨੂੰ ਸਨਮਾਨ ਪ੍ਰਾਪਤ ਕਰ ਲੈਣ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੇਨਤੀ ਹੈ ਬੱਚੀ ਅਰਸ਼ਦੀਪ ਕੌਰ, ਸੁਪੁੱਤਰੀ ਸਰਦਾਰ ਪ੍ਰੇਮ ਸਿੰਘ, ਉਮਰ 19 ਸਾਲ, ਪੰਧੇਰ ਬਰਨਾਲਾ। ਤੇ ਨਾਲ ਹੀ ਬੇਨਤੀ ਹੈ ਬੱਚੀ ਸੰਦੀਪ ਕੌਰ, ਸੁਪੁੱਤਰੀ ਸਰਦਾਰ ਕੇਵਲ ਸਿੰਘ, ਉਮਰ 19 ਸਾਲ, ਤਾਜੋਕੇ ਬਰਨਾਲਾ। ਬੱਚੀ ਰਮਨਨੀਤ ਕੌਰ, ਸੁਪੁੱਤਰੀ ਸਰਦਾਰ ਆਲਮਜੋਤ ਸਿੰਘ, ਉਮਰ 16 ਸਾਲ, ਕਾਲ ਬੰਜਾਰਾ ਸੰਗਰੂਰ ਤੋਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨਾਲ ਹੀ ਬੇਨਤੀ ਹੈ ਬੱਚੀ ਕਰਮਜੀਤ ਕੌਰ, ਸੁਪੁੱਤਰੀ ਸਰਦਾਰ ਨਰਿੰਜਨ ਸਿੰਘ, ਉਮਰ 20 ਸਾਲ, ਢਿੱਲਵਾਂ ਮੋੜ ਬਰਨਾਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੱਚੀ ਸਿਮਰਨਜੀਤ ਕੌਰ, ਸੁਪੁੱਤਰੀ ਸਰਦਾਰ ਮੋਹਨ ਸਿੰਘ, ਉਮਰ 20 ਸਾਲ, ਨਥਾਲਾ ਬਠਿੰਡਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੱਚੀ ਰਮਨਦੀਪ ਕੌਰ, ਸੁਪੁੱਤਰੀ ਸਰਦਾਰ ਜਸਵਿੰਦਰ ਸਿੰਘ, ਉਮਰ 18 ਸਾਲ, ਰੱਲੀ ਮਾਨਸਾ।
ਬੋਲੇ ਸੋ ਨਿਹਾਲ। ਸਤਿ ਸ੍ਰੀ
ਅਕਾਲ। ਬੱਚੀ ਅਮਨਦੀਪ ਕੌਰ, ਸੁਪੁੱਤਰੀ ਸਰਦਾਰ ਇਕਬਾਲ ਸਿੰਘ, ਉਮਰ 23 ਸਾਲ, ਲਹਿਰਾ ਖਾਨਾ ਬਠਿੰਡਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੱਚੀ ਹਰਲੀਨ ਕੌਰ, ਸੁਪੁੱਤਰੀ ਸਰਦਾਰ ਜਸਪ੍ਰੀਤ ਸਿੰਘ, ਉਮਰ 15 ਸਾਲ, ਖਾਰਾ ਮਾਨਸਾ। ਅਤੇ ਨਾਲ ਹੀ ਬੱਚੀ ਵੀਰਪਾਲ ਕੌਰ, ਪੁੱਤਰੀ ਸਰਦਾਰ ਮਿੱਠੂ ਸਿੰਘ, ਉਮਰ 16 ਸਾਲ, ਗੜੱਦੀ ਮਾਨਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਰਪਾ ਕਰਕੇ ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਬੱਚੀ ਵੀਰਪਾਲ ਕੌਰ, ਸੁਪੁੱਤਰੀ ਸਰਦਾਰ ਹਰਜਿੰਦਰ ਸਿੰਘ, ਉਮਰ 15 ਸਾਲ, ਰਾਮਗੜ੍ਹ ਸੰਧੂਆ ਸੰਗਰੂਰ। ਬੋਲੇ ਸੋ ਨਿਹਾਲ। ਬੱਚੀ ਅਨਹਦ ਕੌਰ, ਸੁਪੁੱਤਰੀ ਸਰਦਾਰ ਗੁਰਪ੍ਰੀਤ ਸਿੰਘ, ਹਨੂਮਾਨਗੜ੍ਹ ਰਾਜਸਥਾਨ, ਸਨਮਾਨ ਪ੍ਰਾਪਤ ਕਰ ਲੈਣ। ਬੱਚੀ ਸਹਿਜਦੀਪ ਕੌਰ, ਸੁਪੁੱਤਰੀ ਸਰਦਾਰ ਬਲਵੰਤ ਸਿੰਘ, ਉਮਰ 16 ਸਾਲ, ਬਰਨਾਲਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੱਚੀ ਮਨਦੀਪ ਕੌਰ, ਸੁਪੁੱਤਰੀ ਸਰਦਾਰ ਮੈਗਲ ਸਿੰਘ, ਉਮਰ 18 ਸਾਲ, ਜੰਗਿਆਣਾ ਬਰਨਾਲਾ। ਸਰਦਾਰ ਨਿਰਵੈਰ ਸਿੰਘ, ਸੁਪੁੱਤਰ ਸਰਦਾਰ ਅੰਮ੍ਰਿਤਪਾਲ ਸਿੰਘ, ਉਮਰ 11 ਸਾਲ, ਚੈਨੇਵਾਲਾ ਮਾਨਸਾ, ਉਹ ਵੀ ਸਨਮਾਨ ਪ੍ਰਾਪਤ ਕਰ ਲੈਣ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਾਕਾ ਸਾਹਿਬਪ੍ਰੀਤ ਸਿੰਘ, ਸਨ ਆਫ ਸਰਦਾਰ ਨਰਿੰਦਰ ਸਿੰਘ, ਉਮਰ 17 ਸਾਲ, 13 ਸਾਲ, ਨੰਗਲ ਕਲਾਂ ਮਾਨਸਾ, ਉਹ ਵੀ ਸਨਮਾਨ ਪ੍ਰਾਪਤ ਕਰ ਲੈਣ। ਬੱਚੀ ਲਵਪ੍ਰੀਤ ਕੌਰ, ਸੁਪੁੱਤਰੀ ਸਰਦਾਰ ਸੁਖਪਾਲ ਸਿੰਘ, ਉਮਰ 20 ਸਾਲ, ਖੀਰਾ ਕਲਾਂ ਮਾਨਸਾ। ਬੋਲੇ ਸੋ ਨਿਹਾਲ। ਬੱਚੀ ਬਲਜਿੰਦਰ ਕੌਰ, ਸੁਪੁੱਤਰੀ ਸਰਦਾਰ ਨਿਧਾਨ ਸਿੰਘ, ਉਮਰ 20 ਸਾਲ, ਬੁਢਲਾਡਾ ਮਾਨਸਾ, ਉਹ ਵੀ ਸਨਮਾਨ ਪ੍ਰਾਪਤ ਕਰ ਲੈਣ। ਬੱਚੀ ਅੰਮ੍ਰਿਤਪਾਲ ਕੌਰ, ਸੁਪੁੱਤਰੀ ਸਰਦਾਰ ਲਖਵੀਰ ਸਿੰਘ, ਉਮਰ 17 ਸਾਲ, ਰੋਤਾ ਮਾਗ ਮੋਗਾ। ਬੱਚੀ ਕੁਲਦੀਪ ਕੌਰ, ਸੁਪੁੱਤਰੀ ਸਰਦਾਰ ਜਗਦੇਵ ਸਿੰਘ, ਉਮਰ 20 ਸਾਲ, ਭੈਣੀ ਬਠਿੰਡਾ।
ਜਿਨ੍ਹਾਂ ਦੇ ਨਾਮ ਅਨਾਉਂਸ ਹੋਈ ਜਾਂਦੇ, ਛੇਤੀ ਪਹੁੰਚੋ ਭਾਈ। ਬੋਲੇ ਸੋ ਨਿਹਾਲ। ਬੱਚੀ ਸੰਦੀਪ ਕੌਰ, ਸੁਪੁੱਤਰੀ ਸਰਦਾਰ ਸਿਕੰਦਰ ਸਿੰਘ, ਉਮਰ 19 ਸਾਲ, ਲਹਿਰਾ ਬੇਗਾ, ਬਠਿੰਡਾ। ਬੋਲੇ ਸੋ ਨਿਹਾਲ।
ਆਪਣੇ ਬਾਬਾ ਜੀ, ਬਾਬਾ ਜੀ।
ਸਬਾਨਾ ਬਾਨੋ ਮਲਸਲ ਅਲੀ, ਉਮਰ 16 ਸਾਲ, ਪੀਰਕੋਟ, ਬਠਿੰਡਾ। ਬੱਚੀ ਸੁਖਦੀਪ ਕੌਰ, ਸੁਪੁੱਤਰੀ ਨਛੱਤਰ ਸਿੰਘ, ਉਮਰ 24 ਸਾਲ, ਜੋਧਪੁਰ ਪਾਖਰ, ਬਠਿੰਡਾ। ਸਨਮਾਨ ਪ੍ਰਾਪਤ ਕਰ ਲੈਣ ਜੀ। ਬੋਲੇ ਸੋ ਨਿਹਾਲ। ਬੱਚੀ ਸੁਖਦੀਪ ਕੌਰ।